ਅੱਜ ਅਸੀਂ ਗੱਲ ਕਰਾਂਗੇ ਅਜਿਹੇ ਮੁੱਦੇ ਦੀ ਜੋ ਸਾਡੇ ਘਰਦਿਆਂ ਵਿੱਚ ਰਿਸ਼ਤਿਆਂ ਨੂੰ ਕਮਜ਼ੋਰ ਕਰ ਰਿਹਾ ਹੈ, ਉਹ ਹੈ ਮੋਬਾਈਲ ਫੋਨ। ਅੱਜ ਕੱਲ੍ਹ ਬੱਚੇ ਮੋਬਾਈਲ ਫੋਨ ਨਾਲ ਇੰਨੇ ਜੁੜੇ ਹੋਏ ਹਨ ਕਿ ਉਹ ਆਪਣੇ ਮਾਤਾ-ਪਿਤਾ ਨਾਲ ਗੱਲਬਾਤ ਕਰਨੀ, ਇਕੱਠੇ ਬੈਠਣਾ ਅਤੇ ਭਾਵਨਾ ਸਾਂਝੀਆਂ ਕਰਨੀਆਂ ਭੁੱਲ ਗਏ ਹਨ। ਘਰ ਵਿੱਚ ਮੌਜੂਦ ਮੋਬਾਈਲ ਫੋਨ ਨੇ ਪਰਿਵਾਰਕ ਸਮੇਂ ਨੂੰ ਸਕਰੀਨ ਟਾਈਮ ਵਿੱਚ ਬਦਲ ਦਿੱਤਾ ਹੈ। ਨਾ ਗੱਲਬਾਤ, ਨਾ ਹਾਸਾ, ਖਾਮੋਸ਼ੀ ਅਤੇ ਸਕਰੀਨ। ਇੱਕ ਰਿਪੋਰਟ ਦੇ ਅਨੁਸਾਰ ਮੋਬਾਈਲ ਦੀ ਜ਼ਿਆਦਾ ਵਰਤੋਂ ਕਰਨਾ ਬੱਚਿਆਂ ਵਿੱਚ ਇਕੱਲਾਪਨ, ਚਿੜਚਿੜਾਪਨ ਅਤੇ ਮਾਤਾ-ਪਿਤਾ ਤੋਂ ਜਿਹੜੀ ਦੂਰੀ ਹੈ, ਉਹ ਵੱਧਦੀ ਜਾ ਰਹੀ ਹੈ। ਯਾਦ ਰੱਖੋ, ਮੋਬਾਈਲ ਫੋਨ ਇੱਕ ਸਹੂਲਤ ਹੈ, ਪਰ ਰਿਸ਼ਤਿਆਂ ਤੋਂ ਵੱਡਾ ਨਹੀਂ। ਸਾਨੂੰ ਲੋੜ ਹੈ ਕਿ ਆਪਣੇ ਬੱਚਿਆਂ ਨਾਲ ਆਪਾਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਜਿਹੜਾ ਸਪੈਂਡ ਕਰੀਏ, ਤਾਂ ਜੋ ਬੱਚਿਆਂ ਨੂੰ ਮੋਬਾਈਲ ਦੀ ਆਦਤ ਤੋਂ ਦੂਰ ਕੀਤਾ ਜਾਵੇ। ਮਾਤਾ-ਪਿਤਾ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਬੱਚੇ ਨੂੰ ਇਸ ਟਾਈਮ ਸਭ ਤੋਂ ਵੱਡੀ ਲੋੜ ਜਿਹੜੀ ਆ ਮਾਤਾ-ਪਿਤਾ ਦੀ ਆ, ਨਾ ਕਿ ਮੋਬਾਈਲ ਦੀ ਆ। ਇਸ ਕਰਕੇ ਮੋਬਾਈਲ ਉਹਨੂੰ ਬਿਲਕੁਲ ਨਾ ਦਿੱਤਾ ਜਾਵੇ, ਤਾਂ ਜੋ ਉਹਦੀ ਅੱਖਾਂ ਦੀ ਰੋਸ਼ਨੀ, ਚਿੜਚਿੜਾਪਨ ਆਦਿ ਤੋਂ ਬਚਿਆ ਜਾ ਸਕੇ। ਅੱਜ ਦੇ ਸਮੇਂ ਵਿੱਚ ਬੱਚਿਆਂ ਦੀ ਸਭ ਤੋਂ ਵੱਡੀ ਲੋੜ ਜਿਹੜੀ ਆ ਮੋਬਾਈਲ ਨਹੀਂ ਆ, ਉਹਨਾਂ ਦੀ ਲੋੜ ਆ ਮਾਤਾ-ਪਿਤਾ ਦਾ ਪਿਆਰ ਅਤੇ ਸਮਾਂ। ਸੋ ਅੱਜ ਦੀ ਵੀਡੀਓ ਦਾ ਉਦੇਸ਼ ਇਹੀ ਸੀਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਫੋਨ ਤੋਂ ਦੂਰ ਰੱਖੋ ਅਤੇ ਆਪਣਾ ਪਿਆਰ ਅਤੇ ਆਪਣਾ ਸਮਾਂ ਜਿਹੜਾ ਬੱਚਿਆਂ 'ਚ ਬਤੀਤ ਕਰੋ, ਤਾਂ ਜੋ ਮੋਬਾਈਲ ਦੀ ਇਸ ਲਤ ਤੋਂ ਦੂਰ ਹੋ ਸਕਣ।